ਜੋ ਇਹ ਬੰਨ ਹੈਗੇ ਨੇ, ਇਹਨਾਂ ਦੀ ਕਈ ਸਾਲਾਂ ਤੋਂ ਮੁਰੰਮਤ ਹੀ ਨਹੀਂ ਹੋਈ। ਕੋਈ ਬੇਲਦਾਰ ਨੇ, ਕਿਸੇ ਨੇ ਟੱਪ ਨਹੀਂ ਸੁੱਟਿਆ ਵਿੱਚ ਖੱਡੇ ਦੇ ਵਿੱਚ ਵੀ ਖੱਡਾ ਹੋਇਆ, ਇੱਥੇ ਇੱਕ ਟੱਪ ਵੀ ਸੁੱਟ ਦਿੱਤਾ ਜਾਏ।
ਬਿਲਕੁਲ ਸੱਚੀ ਗੱਲ ਹੈ।
ਇਹਦੇ ਵਿੱਚ ਪਾੜ ਤਾਂ ਪਏ ਗਏ ਨੇ, ਤੁਸੀਂ ਤਾਂ ਬੰਨ ਮਾੜਾ ਹੋ ਗਿਆ ਆ ਵੀ ਇੱਥੇ ਸਰਕਾਰ ਦਾ ਖਿਆਲ ਕੋਈ ਨਹੀਂ।
ਮਹਿਕਮੇ ਦੇ ਅਫਸਰ ਆਉਂਦੇ ਨਹੀਂ ਉਹ?
ਮਹਿਕਮੇ ਦੇ ਅਫਸਰ ਆਉਂਦੇ ਨੇ, ਆਉਂਦੇ ਨੇ ਇੱਥੋਂ ਜਾਂ ਕਿਸੇ ਦੇ ਘਰੋਂ ਚਾਹ ਪੀ ਕੇ ਮੁੜ ਜਾਣਗੇ, ਉਹਨਾਂ ਬੰਨ ਤੇ ਨਹੀਂ ਜਾਣਾ। ਅਸੀਂ ਬੰਨ ਤੇ ਚੱਲ ਜਾਈਏ, ਕਿਸੇ ਦੇ ਘਰੋਂ ਚਾਹ ਪੀ ਕੇ ਚੱਲ ਜਾਣਗੇ।
ਕੰਮ ਸਾਰਾ ਨਰੇਗਾ ਤੋਂ ਲਿਆ
ਚਾਹ ਸਾਡੇ ਕੋਈ ਪੀਂਦੇ ਨੇ, ਪੀ ਕੇ ਚੱਲ ਜਾਂਦੇ ਨੇ, ਪਰ ਉਹਨਾਂ ਇੰਨਾ ਨਹੀਂ ਕਿਹਾ ਵੀ ਤੁਸੀਂ ਤਾਂ ਅਸੀਂ ਫੇੜਾ ਮਾਰ ਲਈਏ ਜਾਂ ਉੱਥੋਂ ਤੀਆਂ ਜਾਈਏ। ਪੈਗ ਪੀਂਦੇ ਆ, ਸ਼ਰਾਬ ਪੀਂਦੇ ਆ, ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ। ਸ਼ਰਾਬ ਪੀ ਕੇ ਜਾਂਦੇ, ਸਾਡੇ ਕੋਈ ਬੰਨ ਦੀ ਕੋਈ ਧਿਆਨ ਨਹੀਂ ਦਿੰਦਾ ਵੀ ਬੰਨ ਨਾਲ ਧਿਆਨ ਦਈਏ। ਮਰਦੇ ਰੁੜਦੇ ਮਰਨ ਇਹ, ਪਿੱਛੇ ਤਨਖਾਹਾਂ ਲੈਣ ਨੇ, ਲੱਖ ਲੱਖ ਰੁਪਈਆ ਲੈਣ। ਸਾਲਾ ਪਸ਼ੀ ਦੇ ਲਾਗੇ ਸੂਆ ਜਾਣ ਡਿਆ, ਉਹਦੇ ਕਈ ਸਾਲਾਂ ਤੋਂ ਖਲਾਈ ਨਹੀਂ ਹੋਈ ਉਹਦੀ। ਉਹਦੀ ਖਲਾਈ ਹੋ ਜੇ ਨਾ ਤੇ ਆਹ ਪਾਣੀ ਫੇਰ ਵੀ ਸਾਨੂੰ ਮਾਰ ਨਹੀਂ ਸਕਦਾ, ਕਿਉਂਕਿ ਉਹਨੇ ਖਿੱਚੀ ਜਾਣਾ ਦਰਿਆ ਨੇ। ਮੇਰੀ ਤੀਹ ਸਾਲ ਉਮਰ ਹੋ ਗਈ, ਮੈਂ ਨਹੀਂ ਵੇਖੀ ਉਹਦੀ ਸਫਾਈ ਹੁੰਦੀ ਅੱਜ ਤੱਕ, ਨਾ ਕੋਈ ਮੈਂ ਵੇਖਿਆ ਵੀ ਉੱਥੇ ਜੇਸੀਬੀ ਚੱਲਦੀ ਜਾਂ ਕੁਝ। ਹੁਣ ਵੀ ਮੈਂ ਚੱਲ ਜਾਓ, ਜਾ ਕੇ ਵੇਖੋ, ਪੂਰੇ ਡੱਕੇ ਪਏ ਨੇ ਸਾਲਾਂ ਤੋਂ, ਕੋਈ ਆਉਂਦਾ ਹੀ ਨਹੀਂ ਹੈ, ਤਨਖਾਹਾਂ ਲੈਂਦੇ ਆ, ਘਰਾਂ ਨੂੰ ਜਾਂਦੇ ਨੇ।
ਔਰ ਡਰੇਨਾਂ ਦਾ ਮੇਨ ਮਕਸਦ ਹੀ ਇਹ ਆ, ਜਿਹੜੇ ਦਰਿਆਵਾਂ ਦੇ ਵਿਚਾਲੇ ਇਹ ਉਵੇਂ ਲਾਈਨ ਕਰੀਆਂ ਹੋਈਆਂ ਨੇ ਵੀ ਜਦੋਂ ਪਾਣੀ ਆਉਂਦਾ ਹੈ, ਵਰਦਾ ਹੈ, ਤਾਂ ਉਹਦੇ ਵਿੱਚ ਦੀ ਹੋ ਕੇ ਇਹ ਨਿਕਲ ਜੇ।
ਹੂੰ
ਹੁਣ ਜੇ ਡਰੇਨਾਂ ਨੂੰ ਅਸੀਂ ਸਾਫ਼ ਨਹੀਂ ਕਰਾਂਗੇ, ਉਹਦੇ ਚ ਸਰਕੰਡਾ ਪਿਆ, ਮਿੱਟੀ ਪਈ ਹੈ। ਹੁਣ ਫੰਡਸ ਤਾਂ ਹੈਗੇ ਨੇ, ਫੰਡਸ ਜੇ ਨਹੀਂ ਹੈਗੇ ਤਾਂ ਬਈ ਤੁਸੀਂ ਫਾਲਤੂ ਚੀਜ਼ਾਂ ਤੇ ਪੈਸੇ ਨਾ ਨਾ ਲਾਓ।
ਲਓ।
ਗੱਲ ਸੈਂਟਰ ਦੀ ਵੀ ਹੈ। ਸੈਂਟਰ ਦੀ ਜਿਹੜੀ ਸਰਕਾਰ ਆ, ਇਹਨਾਂ ਦੇ ਵੱਖੋ ਵੱਖ ਮੱਛੀ ਵਿਭਾਗ ਵਾਲਿਆਂ ਦੇ ਠੇਕੇ ਹੁੰਦੇ ਨੇ ਕਰੋੜਾਂ ਪੱਤੀ।
ਅੱਛਾ।
ਕੀ ਗੱਲ, ਇਹ ਖਰਚਾ ਨਹੀਂ ਲਾ ਸਕਦੇ?
ਹੂੰ ਹੂੰ
ਇਹ ਸੈਂਟਰ ਨੂੰ ਜਾਣ ਡਿਆ। ਸੈਂਟਰ ਜੇ ਠੇਕਾ ਕਰਵਾ ਸਕਦੀ ਗਾਂ ਛੋਟੇ ਤੋਂ ਵੱਡੇ ਸੀ ਤਾਂ ਕਰੋੜਾਂ ਰੁਪਈਆਂ ਦੇ ਠੇਕੇ ਕਰਦੀ ਹੈ। ਮੱਛੀ ਦਾ ਠੇਕਾ ਲੈਂਦੇ ਕਰੋੜਾਂ ਰੁਪਈਏ ਸੈਂਟਰ ਨੂੰ ਜਾਣ ਡਿਆ, ਕੀ ਗੱਲ, ਇਹ ਨਹੀਂ ਕੁਝ ਕਰ ਸਕਦੀ?
ਹਰੀਕੇ ਪੱਤਨ ਤੱਕ ਚੱਲਦਾ ਇਹ।
ਇਹ ਸਰਕਾਰ ਜੇ ਦਰਿਆਵਾਂ ਤੋਂ ਕਮਾਈ ਕਰਕੇ ਆਪਣੇ ਫੰਡ ਭਰ ਰਹੀ ਆ, ਤਾਂ ਕੀ ਗੱਲ ਬੰਦ ਨਹੀਂ ਬ- ਮਜ਼ਬੂਤ ਕਰ ਸਕਦੀ?
ਇਧਰੋਂ ਕੱਕੜ ਰਾਣੀਆਂ ਦੀਆਂ।
ਉਹਦੀ ਵੀ ਦਰੇਸ਼ੀ ਕੀਤੀ ਜਾਵੇ।